ਉਹ ਸੈਨਾ ਦਾ ਯਹੋਵਾ ਮੌਜਾਂ ਲਾ ਦਿੰਦਾ ਏ। ਹਾਲੇਲੂਇਆ। ਕਿੰਨੇ ਜਾਣਿਆਂ ਨੂੰ ਮੌਜਾਂ ਲਾਈਆਂ ਸੈਨਾ ਦੇ ਯਹੋਵਾ ਨੇ? Hallelujah, hallelujah. ਸੱਚਮੁੱਚ ਉਹ ਪਰਮੇਸ਼ਰ ਆਪਣੇ ਲੋਕਾਂ ਨੂੰ ਮੌਜਾਂ ਲਾ ਦਿੰਦਾ ਹੈ, ਦੁੱਖਾਂ ਬਿਮਾਰੀਆਂ ਚੋਂ ਕੱਢ ਕੇ ਆਨੰਦ ਜੀਵਨ ਦਿੰਦਾ ਹੈ। ਹਾਲੇਲੂਇਆ। ਉਹ ਪਰਮੇਸ਼ਰ ਆਪਣੀਆਂ ਬਰਕਤਾਂ ਨੂੰ ਉਡੇਲ ਦਿੰਦਾ ਹੈ। ਇਹ ਕਮੀਆਂ ਮਨੁੱਖ ਦੇ ਵਿੱਚ ਹੀ ਨੇ ਕਿ ਜਦੋਂ ਥੋੜੀ ਜਿਹੀ ਬਰਕਤ ਮਿਲਦੀ ਤੇ ਪਿੱਛੇ ਨੂੰ ਦੌੜ ਜਾਂਦੇ ਆ। ਹਾਲੇਲੂਇਆ। ਪਰਮੇਸ਼ਰ ਤਾਂ ਬਹੁਤਾਈ ਦੇ ਨਾਲ ਬਰਕਤ ਦੇਣਾ ਚਾਹੁੰਦਾ ਹੈ, ਬਹੁਤਾਈ ਦੇ ਨਾਲ ਆਸ਼ੀਸ਼ ਦੇਣਾ ਚਾਹੁੰਦਾ ਹੈ। ਉਹ ਪਰਮੇਸ਼ਰ ਤਾਂ ਤੁਹਾਨੂੰ ਉਹ ਰਾਜ ਦੇਣਾ ਚਾਹੁੰਦਾ ਹੈ ਜਿਸ ਲਈ ਪ੍ਰਭੂ ਨੇ ਤੁਹਾਨੂੰ ਚੁਣਿਆ ਹੈ। ਹਾਲੇਲੂਇਆ। ਪਰ ਮਨੁੱਖ ਕੀ ਕਰਦਾ? ਥੋੜੀ ਜਿਹੀ ਆਸ਼ੀਸ਼ ਮਿਲ ਗਈ, ਪਿੱਛੇ ਨੂੰ ਦੌੜ ਗਏ। ਜਦ ਸ਼ੈਤਾਨ ਨੇ ਫਿਰ ਤੋਂ ਉਹਨੂੰ ਬਿਮਾਰੀ ਵਿੱਚ ਲੈਣ ਦਾ, ਕਰਜ਼ੇ ਦੇ ਹੇਠਾਂ ਲੈਣ ਦਾ, ਫੇਰ ਆ ਗਏ, ਫੇਰ ਚੰਗੇ ਹੋ ਗਏ, ਫੇਰ ਪਿੱਛੇ ਨੂੰ। ਹਾਲੇਲੂਇਆ।
ਹਾਲੇਲੂਇਆ।
ਵਚਨ ਦੱਸਦਾ ਕਿ ਜਦੋਂ ਮੂਸਾ ਨੇ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਤੋਂ ਆਜ਼ਾਦ ਕੀਤਾ, ਜਿਹੜੇ ਇਸਰਾਈਲੀ ਸੀ ਮਿਸਰ ਵੱਲ ਮੁੜ ਮੁੜ ਕੇ ਵੇਖਦੇ ਸੀ, ਕਹਿੰਦੇ ਅਸੀਂ ਤਾਂ ਉੱਥੇ ਹੀ ਚੰਗੇ ਸਾਂ। ਹਾਲੇਲੂਇਆ।
ਹਾਲੇਲੂਇਆ।
ਔਰ ਜਿੱਥੇ ਪਰਮੇਸ਼ਰ ਲੈ ਕੇ ਜਾਣਾ ਚਾਹੁੰਦਾ ਸੀ, ਉਹ ਧਰਤੀ ਨਹੀਂ ਉਹ ਵੇਖਣਾ ਚਾਹੁੰਦੇ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਸੀ। ਪਰ ਬਾਰ-ਬਾਰ ਮੂਸਾ ਨੂੰ ਕੀ ਕਹਿੰਦੇ ਸੀ? ਕਹਿੰਦੇ ਅਸੀਂ ਤਾਂ ਉੱਥੇ ਹੀ ਚੰਗੇ ਸਾਂ, ਅਸੀਂ ਤਾਂ ਮੀਟ ਦੀਆਂ ਤੌੜੀਆਂ ਦੇ ਕੋਲ ਬਹਿੰਦੇ ਸੀ, ਚੰਗਾ ਚੰਗਾ ਖਾਂਦੇ ਸੀ। ਹਾਲੇਲੂਇਆ। ਤੂੰ ਸਾਨੂੰ ਕਿੱਥੇ ਜੰਗਲ ਵਿੱਚ ਲੈ ਆਂਦਾ।